Dainik Savera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਬੀਤੇ ਕੱਲ ਹਿਮਾਚਲ ਦੇ ਵਿੱਚ ਰਾਜ ਸਭਾ ਦੀ ਸੀਟ ਭਾਜਪਾ ਦੀ ਝੋਲੀ ਪੈਣ ਤੋਂ ਬਾਅਦ ਕਾਂਗਰਸ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਬਹੁਤ ਸਾਰੀਆਂ ਖਬਰਾਂ ਨਿਕਲ ਕੇ ਹਿਮਾਚਲ ਤੋਂ ਸਾਹਮਣੇ ਆ ਰਹੀਆਂ ਨੇ ਕਿ ਸਰਕਾਰ ਨੂੰ ਨੁਕਸਾਨ ਹੋ ਸਕਦਾ ਹੈ। ਹਾਲਾਂਕਿ ਮੁੱਖ ਮੰਤਰੀ ਦੀ ਖਬਰ ਵੀ ਚੱਲ ਰਹੀ ਸੀ ਕਿ ਮੁੱਖ ਮੰਤਰੀ ਦੇ ਵੱਲੋਂ ਅਸਤੀਫਾ ਦਿੱਤਾ ਜਾ ਸਕਦਾ ਹੈ, ਉਸ ਦੇ ਉੱਤੇ ਉਹਨਾਂ ਨੇ ਸਪਸ਼ਟੀਕਰਨ ਦੇ ਦਿੱਤਾ ਹੈ। ਪਰ ਪੰਜਾਬ ਦੇ ਵਿੱਚ ਵੀ ਹੁਣ ਪੰਜਾਬ ਦੇ ਆਗੂ ਜਿਹੜੇ ਨੇ ਭਾਜਪਾ ਦੀ ਜਿੱਤ ਤੇ ਹਿਮਾਚਲ ਵਾਲੀ ਤੇ ਟਿੱਪਣੀਆਂ ਕਰਨੀਆਂ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੋ ਕੁਝ ਸਮਾਂ ਪਹਿਲੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਬੜੇ ਤਲਖ ਅੰਦਾਜ਼ ਦੇ ਵਿੱਚ ਭਾਜਪਾ ਦੀ ਕਾਰਗੁਜ਼ਾਰੀ ਉੱਪਰ ਸਵਾਲ ਚੁੱਕੇ ਨੇ। ਸੋ ਨਵਜੋਤ ਸਿੰਘ ਸਿੱਧੂ ਨੇ ਕਿਹਾ ਹੈ ਕਿ ਹਿਮਾਚਲ ਦਾ ਘਟਨਾਕ੍ਰਮ ਕਾਂਗਰਸ ਨੂੰ ਚਿੰਤਨ ਕਰਨ ਦੇ ਲਈ ਮਜਬੂਰ ਕਰ ਰਿਹਾ ਹੈ ਅਤੇ ਕਾਂਗਰਸ ਦੇ ਨਾਲ ਵਫਾ ਕਰਨ ਵਾਲੇ ਹਿਮਾਇਤੀ ਤੇ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੇ ਜੈ ਚੰਦਾਂ ਦੇ ਵਿੱਚ ਫਰਕ ਸਮਝੇ। ਸੋ ਆਪਣੀ ਪਾਰਟੀ ਨੂੰ ਉਹਨਾਂ ਦੇ ਵੱਲੋਂ ਇਹ ਦਲੀਲ ਦਿੱਤੀ ਗਈ ਹੈ ਕਿ ਜਿਹੜੇ ਲੋਕ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਦੇ ਨੇ, ਉਹਨਾਂ ਨੂੰ ਸਮਝਣ ਦੀ ਲੋੜ ਹੈ। ਸੋ ਅੱਗੇ ਉਹ ਲਿਖਦੇ ਨੇ ਕਿ ਉਹ ਬਹਿਰੂਪੀਏ ਜਿਹੜੇ ਵੱਡੇ ਅਹੁਦਿਆਂ ਤੇ ਬੈਠ ਕੇ ਅੰਦਰੋਂ ਹੀ ਅੰਦਰੋਂ ਈਡੀ, ਸੀਬੀਆਈ ਜਾਂ IT ਵਰਗੀਆਂ ਏਜੰਸੀਆਂ ਦੇ ਦਬਾਅ ਹੇਠ ਪਾਰਟੀ ਨੂੰ ਖਤਮ ਕਰ ਰਹੇ ਨੇ ਅਤੇ ਕੁਝ ਲੋਕ ਨਗਦ ਨਰਾਇਣ ਦੇ ਧੱਕੇ ਚੜ੍ਹ ਕੇ ਰਹਿੰਦੇ ਨੇ ਅਤੇ ਕਾਂਗਰਸ ਦੇ ਵਿੱਚ ਨੇ, ਪਰ ਕਠਪੁਤਲੀ ਵਿਰੋਧੀਆਂ ਦੀ ਬਣ ਜਾਂਦੇ ਨੇ, ਮਤਲਬ ਸਾਈਆਂ ਕਿਤੇ ਤੇ ਵਧਾਈਆਂ ਕਿਤੇ। ਸੋ ਉਹਨਾਂ ਦੇ ਵੱਲੋਂ, ਕਿਉਂਕਿ ਬੀਤੇ ਕੱਲ ਵੀ ਜਦੋਂ ਇਹ ਗੱਲਬਾਤ ਹੋਈ ਤੇ ਸੁੱਖੂ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਉਹ ਲੋਕ ਕੱਲ ਰਾਤ ਤੱਕ ਜਿਹੜੇ 6 ਵਿਧਾਇਕ ਇਹਨਾਂ ਦੇ ਗਏ ਨੇ, ਉਹ ਸਾਡੇ ਨਾਲ ਬੈਠ ਕੇ ਉਹਨਾਂ ਨੇ ਡਿਨਰ ਕੀਤਾ, ਸਵੇਰੇ ਸਾਡੇ ਨਾਲ ਬ੍ਰੇਕਫਾਸਟ ਕੀਤਾ, ਪਰ ਉਸ ਤੋਂ ਬਾਅਦ ਜਾ ਕੇ ਵੋਟ ਕਿਉਂ ਪਾ ਦਿੱਤੀ? ਸੋ ਉਹਨਾਂ ਨੂੰ ਤੰਜ ਕੱਸਿਆ ਇੱਥੇ। ਉਹਨਾਂ ਨੇ ਕਿਹਾ ਕਿ ਸਾਈਆਂ ਕਿਤੇ ਤੇ ਵਧਾਈਆਂ ਕਿਤੇ। ਇਸ ਤੋਂ ਬਾਅਦ ਅੱਗੇ ਉਹ ਲਿਖਦੇ ਨੇ ਕਿ ਨੁਕਸਾਨ ਸਿੰਘਵੀ ਸਾਹਿਬ ਦਾ ਨਹੀਂ ਬਲਕਿ ਇਸ ਤੋਂ ਵੀ ਵੱਡਾ ਹੈ। ਸੋ ਸਿੰਘਵੀ ਹੁਣਾਂ ਨੇ ਵੀ ਕੱਲ ਇਹ ਗੱਲ ਕਹੀ ਸੀ ਕਿ ਮੈਨੂੰ ਅੱਜ ਇੱਕ ਨਸੀਹਤ ਮਿਲੀ ਹੈ ਪਾਰਟੀ ਦੇ ਤੌਰ ਤੇ ਵੀ ਕਿਹੜੇ ਬੰਦਿਆਂ ਨਾਲ ਕਿਸ ਤਰੀਕੇ ਨਾਲ ਰਹਿਣਾ, ਔਰ ਉਸੇ ਗੱਲ ਨੂੰ ਕੋਟ ਕਰਦੇ ਉਹਨਾਂ ਨੇ ਲਿਖਿਆ ਹੈ ਕਿ ਸਿੰਘਵੀ ਇਹ ਨੁਕਸਾਨ ਜਿਹੜਾ ਹੈ ਸਿੰਘਵੀ ਸਾਹਿਬ ਦਾ ਨਹੀਂ ਹੈ, ਇਸ ਤੋਂ ਵੀ ਕਿਤੇ ਵੱਡਾ ਹੈ। ਅੱਗੇ ਉਹ ਲਿਖਦੇ ਨੇ ਕਿ ਪਾਰਟੀ ਨੂੰ ਇਹੋ ਜਿਹੇ ਜੈ ਚੰਦਾਂ ਤੋਂ ਮੁਕਤ ਕਰਦੇ ਹੋਏ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਹੈ। ਇਹਨਾਂ ਦਾ ਕੀਤਾ ਨੁਕਸਾਨ ਉਹ ਨਾਸੂਰ ਹੈ ਜਿਹੜਾ ਸਦਾ ਰਿਸਦਾ ਹੈ ਤੇ ਪਾਰਟੀ ਦੀ ਆਤਮਾ ਅਤੇ ਹੋਂਦ ਤੇ ਬਾਰ-ਬਾਰ ਆਘਾਤ ਕਰਦਾ ਹੈ, ਯਾਨੀ ਕਿ ਸੱਟ ਮਾਰਦਾ ਹੈ। ਸੋ ਇਹ ਪਹਿਲੀ ਵਾਰ ਨਹੀਂ ਹੋਇਆ ਕਾਂਗਰਸ ਦੇ ਨਾਲ ਹਿਮਾਚਲ ਦੇ ਵਿੱਚ, ਹਰੇਕ ਥਾਂ ਦੇ ਉੱਤੇ ਕਈ ਸੂਬਿਆਂ ਦੇ ਵਿੱਚ ਪਿਛਲੇ ਕੁਝ ਸਮੇਂ ਦੇ ਵਿੱਚ ਹੀ ਹੋਇਆ। ਸੋ ਉਹਨਾਂ ਸਾਰਿਆਂ ਨੂੰ ਇਸ ਪੋਸਟ ਦੇ ਵਿੱਚ ਉਹਨਾਂ ਸਾਰਿਆਂ ਦਾ ਜ਼ਿਕਰ ਕਰਨ ਦੀ ਕੋਸ਼ਿਸ਼ ਜਿਹੜੀ ਆ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇੱਥੇ ਕੀਤੀ ਗਈ ਹੈ। ਅੱਗੇ ਉਹ ਕਹਿੰਦੇ ਨੇ ਕਿ ਲੋਹਾ ਲੋਹੇ ਨੂੰ ਕੱਟਦਾ ਹੈ, ਅੱਗ ਅੱਗ ਨੂੰ, ਪਰ ਜਦੋਂ ਸੱਪ ਡੰਗ ਮਾਰਦਾ ਤੇ ਐਂਟੀਡੋਜ਼ ਦੀ ਸੱਪ ਦਾ ਵੀ ਵਿਸ਼ ਹੀ ਹੁੰਦਾ ਹੈ। ਸੋ ਉਹਨਾਂ ਨੇ ਕਿਹਾ ਹੈ ਕਿ ਜਦੋਂ ਸੱਪ ਸੱਪ ਨੂੰ ਡੰਗ ਮਾਰਦਾ ਹੈ ਤੇ ਉਹਦੇ ਲਈ ਜਿਹੜੀ ਦਵਾਈ ਹੁੰਦੀ ਆ ਉਹ ਵੀ ਸੱਪ ਦਾ ਵਿਸ਼ ਹੀ ਹੁੰਦਾ। ਸੋ ਅੱਗੇ ਕਹਿੰਦੇ ਨੇ ਕਿ ਕਾਂਗਰਸ ਦੇ ਵਰਕਰ ਦਾ ਸਿਰ ਉੱਚਾ ਕਰਨ ਦੇ ਲਈ ਵਫਾਦਾਰੀ ਨੂੰ ਇੱਜ਼ਤ ਦੇਣ ਦੀ ਲੋੜ ਹੈ ਅਤੇ ਵਫਾਦਾਰੀ ਨੂੰ ਇੱਜ਼ਤ ਦੇਣ ਦੀ ਲੋੜ ਹੈ। ਇਸ ਗੱਲ ਦੇ ਵਿੱਚੋਂ ਸਮਝਣ ਦੀ ਜ਼ਰੂਰਤ ਹੈ ਕਿ ਉਹ ਕਹਿ ਰਹੇ ਨੇ ਕਿ ਕਾਂਗਰਸ ਦੇ ਵਰਕਰ ਦਾ ਸਿਰ ਉੱਚਾ ਕਰਨ ਦੇ ਲਈ ਵਫਾਦਾਰੀ ਨੂੰ ਇੱਜ਼ਤ ਦੇਣ ਦੀ ਲੋੜ ਹੈ ਅਤੇ ਦਗਾਬਾਜ਼ਾਂ ਨੂੰ ਦੰਡ ਦੇਣ ਦੀ ਲੋੜ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਆਪਣੇ ਆਪ ਨੂੰ ਬਾਰ-ਬਾਰ ਇਹ ਪਾਰਟੀ ਦਾ ਵਫਾਦਾਰ ਦੱਸਦੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਕੈਸੀਆਂ ਪ੍ਰਸਥਿਤੀਆਂ ਨੇ, ਕੈਸੇ ਹਾਲਾਤ ਨੇ, ਉਹਨਾਂ ਦਾ ਪੰਜਾਬ ਦੀ ਜਿਹੜੀ ਪੰਜਾਬ ਕਾਂਗਰਸ ਦੀ ਜਿਹੜੀ ਪੂਰੀ ਟੀਮ ਹੈ ਉਹਨਾਂ ਦੇ ਨਾਲ ਕਿਸ ਤਰੀਕੇ ਦਾ ਵਿਵਹਾਰ ਹੈ ਉਹ ਸਾਰੇ ਜਾਣਦੇ ਨੇ, ਜਾਂ ਉਹਨਾਂ ਲੀਡਰਾਂ ਦਾ ਵਿਵਹਾਰ ਜਿਹੜਾ ਹੈ ਨਵਜੋਤ ਸਿੰਘ ਸਿੱਧੂ ਨਾਲ ਕਿੱਦਾਂ ਦਾ ਹੈ, ਉਹ ਵੀ ਸਾਰੇ ਜਾਣਦੇ ਨੇ। ਪਰ ਉਹਨਾਂ ਨੇ ਇੱਥੇ ਫਿਰ ਤੋਂ ਕਿਹਾ, ਉਹ ਹਮੇਸ਼ਾ ਨਵਜੋਤ ਸਿੰਘ ਸਿੱਧੂ ਹਰੇਕ ਮੰਚ ਤੋਂ ਕਹਿੰਦੇ ਨੇ ਕਿ ਮੈਂ ਪਾਰਟੀ ਦਾ ਵਫਾਦਾਰ ਹਾਂ, ਮੈਂ ਪਾਰਟੀ ਦੇ ਲਈ ਜਿੰਦ ਜਾਨ ਮੇਰੀ ਪਾਰਟੀ ਦੇ ਲਈ ਹਾਜ਼ਰ ਹੈ। ਔਰ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਇਸ ਪੋਸਟ ਦੇ ਵਿੱਚ ਵੀ ਇਸ ਚੀਜ਼ ਦਾ ਜ਼ਿਕਰ ਕੀਤਾ। ਉਹ ਕਹਿੰਦੇ ਨੇ ਕਿ ਕਾਂਗਰਸ ਦੇ ਵਰਕਰ ਦਾ ਸਿਰ ਉੱਚਾ ਕਰਨ ਦੇ ਲਈ ਵਫਾਦਾਰੀ ਨੂੰ ਇੱਜ਼ਤ ਦੇਣ ਦੀ ਲੋੜ ਹੈ। ਸੋ ਆਪਣੇ ਆਪ ਨੂੰ ਉਹ ਵਫਾਦਾਰ ਹਮੇਸ਼ਾ ਦੱਸਦੇ ਆਏ ਨੇ ਔਰ ਇਸ ਪੋਸਟ ਦੇ ਵਿੱਚ ਵੀ ਉਹਨਾਂ ਨੇ ਜ਼ਿਕਰ ਕੀਤਾ ਔਰ ਨਾਲ ਹੀ ਇਹ ਵੀ ਜ਼ਿਕਰ ਕੀਤਾ ਕਿ ਜਿਹੜੇ ਲੋਕ ਪਾਰਟੀ ਦੇ ਲਈ ਵਫਾਦਾਰ ਨੇ, ਉਹਨਾਂ ਨੂੰ ਇੱਜ਼ਤ ਦੇਣੀ ਬੜੀ ਲੋੜ ਜ਼ਰੂਰੀ ਹੈ, ਦਗਾਬਾਜ਼ਾਂ ਨੂੰ ਦੰਡ ਦੇਣ ਦੀ ਲੋੜ ਹੈ। ਸੋ ਉਹਨਾਂ ਨੇ ਕਿਹਾ ਕਿ ਦਗਾਬਾਜ਼ ਜਿਹੜੇ ਨੇ, ਉਹਨਾਂ ਨੂੰ ਦੰਡ ਦੇਣ ਦੀ ਲੋੜ ਹੈ। ਔਰ ਇਸ ਦੇ ਉੱਪਰ ਉਹਨਾਂ ਦੀ ਪੋਸਟ ਤੋਂ ਬਾਅਦ ਉਹ ਦਗਾਬਾਜ਼ ਜਿਹੜੇ 6 ਲੋਕ ਕੱਲ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦੇ ਬਾਰੇ ਜ਼ਿਕਰ ਕਰ ਦਈਏ ਕਿ ਕਾਂਗਰਸ ਹਾਈ ਕਮਾਨ ਨੇ ਰਾਜ ਸਭਾ ਚੋਣਾਂ ਦੇ ਵਿੱਚ ਕ੍ਰਾਸ VOTING ਕਰਨ ਵਾਲੇ ਉਹਨਾਂ 6 ਵਿਧਾਇਕਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ ਅਤੇ ਉਹਨਾਂ ਤੋਂ ਅਗਲੇ 7 ਦਿਨਾਂ ਦੇ ਵਿੱਚ ਜਵਾਬ ਮੰਗਿਆ ਹੈ ਕਿ ਤੁਸੀਂ ਇਹ ਜੋ ਵੀ ਕੁਝ ਵੀ ਕੀਤਾ ਹੈ, ਉਹ ਕਿਉਂ ਕੀਤਾ ਹੈ। ਸੋ ਨਵਜੋਤ ਸਿੰਘ ਸਿੱਧੂ ਦੀ ਇਹ ਪੋਸਟ ਤੋਂ ਇਹ ਸਾਫ਼ ਜ਼ਾਹਿਰ ਹੋ ਗਿਆ, ਨਵਜੋਤ ਸਿੰਘ ਸਿੱਧੂ ਦਾ ਗੁੱਸਾ ਜਿਹੜਾ ਹੈ ਹਿਮਾਚਲ ਦੇ ਵਿੱਚ ਕੱਲ ਜੋ ਕੁਝ ਵੀ ਹੋਇਆ ਉਸ ਦੇ ਉੱਪਰ ਫੁੱਟਿਆ ਔਰ ਉਹਨਾਂ ਨੇ ਪਾਰਟੀ ਨੂੰ ਇਮਾਨਦਾਰ ਲੋਕਾਂ ਦੀ, ਜਿਹੜੇ ਪਾਰਟੀ ਦੇ ਲਈ ਇਮਾਨਦਾਰ ਨੇ, ਉਹਨਾਂ ਦੇ ਲਈ ਅੱਗੇ ਵੱਧ ਕੇ ਕੰਮ ਕਰਨ ਦੇ ਲਈ ਇੱਕ ਸਲਾਹ ਵੀ ਦਿੱਤੀ ਹੈ।